ਲੱਖ ਅੱਸੀ ਹਜ਼ਾਰ ਰੁਪਏ ਦੀ।
ਇੱਕ ਲੱਖ ਅੱਸੀ ਹਜ਼ਾਰ, ਬਲੈਕ ਅਲਟੋ ਦੋ ਹਜ਼ਾਰ ਬਾਰਾਂ ਮਾਡਲ, ਬਾਰਾਂ ਮਾਡਲ ਆ ਗਈ।
ਬਾਰਾਂ ਜੀ।
ਇੱਕ ਵਾਰੀ ਇੰਟੀਰੀਅਰ ਦੀ ਕੰਡੀਸ਼ਨ ਚੈੱਕ ਕਰ ਲਓ ਤੇ ਗੱਡੀ ਦਾ ਓਵਰਵਿਊ ਲੈ ਲਓ। ਲੋਨ ਵਗੈਰਾ ਕਰਵਾ ਦੋਗੇ?
ਲੋਨ ਹੋ ਜਾਏਗਾ ਜੀ ਇਹਦੇ ਤੇ ਡੇਢ ਲੱਖ ਰੁਪਏ ਦਾ।
ਡੇਢ ਲੱਖ ਦਾ ਲੋਨ ਹੋ ਜਾਊਗਾ। ਡਾਊਨ ਪੇਮੈਂਟ ਤੁਹਾਨੂੰ ਪਤਾ ਲੱਗ ਗਈ ਹੋਣੀ ਵੀ ਤੁਸੀਂ ਕਿੰਨੀ ਕੁ ਲੈ ਕੇ ਆਣੀ।
ਕਾਰ ਆਪਾਂ ਇੱਕ ਲੱਖ ਸੱਤਰ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਦੇ ਦੇਵਾਂਗੇ।
ਠੀਕ ਹੈ।
ਫਸਟ ਓਨਰ, ਇਹ ਵੀ ਕਾਰ ਗਰੰਟੀ ਦੇ ਨਾਲ ਜਿਹੜੀ ਆ ਅੱਸੀ ਪਚਾਸੀ ਹਜ਼ਾਰ ਵਿਦ ਰਿਕਾਰਡ ਚੱਲੀ। ਇਹ ਵੀ ਇੱਕ ਲੱਖ ਅੱਸੀ ਹਜ਼ਾਰ ਦੀ ਰੇਂਜ ਦੀ ਕਾਰ ਹੈ ਜੀ।
ਇੱਕ ਲੱਖ ਅੱਸੀ ਹਜ਼ਾਰ, ਓਨਰ?
ਜੀ ਸਰ, ਫਸਟ ਹੀ ਜੀ।
ਪਹਿਲੇ ਨਾਂ ਦੀ ਗੱਡੀ ਆ। ਇੱਕ ਵਾਰੀ ਅੰਦਰੋਂ ਦੀ ਇੰਟੀਰੀਅਰ ਦੀ ਕੰਡੀਸ਼ਨ ਚੈੱਕ ਕਰ ਲਓ।
ਅੱਛਾ, ਦੋ ਹਜ਼ਾਰ ਚੌਦਾਂ ਮਾਡਲ।
ਹੂੰ
ਇਹਦਾ ਤੁਹਾਡੇ ਲਈ ਬਹੁਤ ਛੋਟਾ ਜਿਹਾ ਰੇਟ ਦੇ ਦਿੰਦੇ ਆ, ਸਵਾ ਤਿੰਨ ਲੱਖ ਰੁਪਏ ਦੀ ਕਾਰ ਮਿਲ ਜਾਏਗੀ, ਚੌਦਾਂ ਮਾਡਲ ਆਟੋਮੈਟਿਕ।
ਲਓ ਵੀ ਮਿੱਤਰੋ, ਇੱਕ ਵਾਰੀ ਫੇਰ ਤੁਹਾਨੂੰ ਆਪਾਂ ਗੱਡੀਆਂ ਦਿਖਾਣ ਪਹੁੰਚ ਗਏ ਆ ਇਹ ਵਾਲੀ ਪਿੰਡ, ਸ਼ਹਿਰ ਲੁਧਿਆਣਾ। ਲੁਧਿਆਣੇ ਦਾ ਸਭ ਤੋਂ ਬਿਗੇਸਟ ਕਾਰ ਬਾਜ਼ਾਰ ਲੱਗਦਾ ਵਾ ਇਸ ਪ੍ਰੈਮਿਸਿਸ ਦੇ ਵਿੱਚ। ਇੱਥੇ ਜਿਹੜੇ ਆਪਾਂ ਆਊਟਲੈਟ ਤੇ ਖੜੇ ਆ, ਉਹ ਖੜੇ ਆ ਜੀ ਬੇਰੀ ਮੋਟਰ ਦੇ ਉੱਤੇ, ਤੇ ਵੀਰ ਆਪਣੇ ਨਾਲ ਆ। ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਹੈ ਪ੍ਰਭੂ?
ਬਹੁਤ ਵਧੀਆ।
ਠੀਕ ਹੋ?
ਤੇ ਵੀਰੇ ਨਾਲ ਆਪਣੀ ਪਹਿਲਾਂ ਵੀ ਇੱਕ ਵੀਡੀਓ ਹੋਈ ਸੀਗੀ ਤੇ ਵਧੀਆ ਰਿਸਪੌਂਸ ਆਇਆ ਭਰਾਵਾਂ ਦਾ। ਅੱਜ ਫੇਰ ਵੀਰੇ ਨੇ ਸਟਾਕ ਵਧੀਆ ਇਕੱਠਾ ਕੀਤਾ ਹੋਇਆ ਵਾ, ਤੁਹਾਨੂੰ ਸਾਰੀਆਂ ਗੱਡੀਆਂ ਦਿਖਾਵਾਂਗੇ। ਤੇ ਗੱਡੀਆਂ ਪਹਿਲੀ ਗੱਲ ਤਾਂ ਨਾਨ ਐਕਸੀਡੈਂਟਲ ਹੋਣਗੀਆਂ ਤੇ ਸਾਰੀਆਂ ਚੀਜ਼ਾਂ ਦੀ ਗਾਰੰਟੀ ਹੈ ਨਾ?
ਹੰਡਰਡ ਪਰਸੈਂਟ ਜੀ, ਬਿਲਕੁਲ ਜੀ, ਬਿਲਕੁਲ।
ਬਿਨਾਂ ਟਾਈਮ ਵੇਸਟ ਕੀਤੇ ਵੀਰੇ ਗੱਡੀਆਂ ਦਿਖਾਣ।
ਆਓ ਜੀ।
ਆਲਟੋ।
ਆਲਟੋ ਹੈ ਜੀ ਦੋ ਹਜ਼ਾਰ ਬਾਰਾਂ L X I, first owner ਹੈ, ਅੱਸੀ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ ਗੱਡੀ।
ਹੂੰ
ਇਹ ਕਾਰ ਹੈਗੀ ਹੈ ਜੀ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੀ।
ਇੱਕ ਲੱਖ ਅੱਸੀ ਹਜ਼ਾਰ, ਬਲੈਕ ਅਲਟੋ ਦੋ ਹਜ਼ਾਰ ਬਾਰਾਂ ਮਾਡਲ, ਬਾਰਾਂ ਮਾਡਲ ਆ ਗਈ।
ਬਾਰਾਂ ਜੀ।
ਇੱਕ ਵਾਰੀ ਇੰਟੀਰੀਅਰ ਦੀ ਕੰਡੀਸ਼ਨ ਚੈੱਕ ਕਰ ਲਓ ਤੇ ਗੱਡੀ ਦਾ ਓਵਰਵਿਊ ਲੈ ਲਓ। ਲੋਨ ਵਗੈਰਾ ਕਰਵਾ ਦੋਗੇ?
ਲੋਨ ਹੋ ਜਾਏਗਾ ਜੀ ਇਹਦੇ ਤੇ ਡੇਢ ਲੱਖ ਰੁਪਏ ਦਾ।
ਡੇਢ ਲੱਖ ਦਾ ਲੋਨ ਹੋ ਜਾਊਗਾ। ਡਾਊਨ ਪੇਮੈਂਟ ਤੁਹਾਨੂੰ ਪਤਾ ਲੱਗ ਗਈ ਹੋਣੀ ਵੀ ਤੁਸੀਂ ਕਿੰਨੀ ਕੁ ਲੈ ਕੇ ਆਣੀ। ਉਹਦੇ ਬਾਅਦ ਫੇਰ ਆ ਗਈ ਆਪਣੇ ਤੋਂ ਅਲਟੋ K ਦਸ।
ਕੇ ਟੈਨ ਆ ਗਈ ਜੀ ਫਿਰ ਦੋ ਹਜ਼ਾਰ ਬਾਰਾਂ।
ਠੀਕ ਹੈ।
ਠੀਕ ਹੈ ਜੀ, ਇਹ ਵੀ ਗੱਡੀ ਕੋਈ ਸੱਤਰ ਬਹੱਤਰ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ।
ਹਾਂ
ਇਹ ਕਾਰ ਦੋ ਲੱਖ ਰੁਪਏ ਦੀ ਹੈ ਜੀ।
ਦੋ ਲੱਖ ਦੀ? ਦੋ।
ਹਾਂਜੀ, ਕੇ ਟੈਨ ਜੀ।
ਅੱਛਾ, ਮੌਕੇ ਤੇ ਜੇ ਕੋਈ ਆ ਗਿਆ ਰਿਗਾਰਡ ਕਰ ਦੋਗੇ?
ਹਾਂਜੀ, ਥੋੜਾ ਬਹੁਤਾ ਤੁਹਾਡਾ ਜ਼ਰੂਰ ਰਿਗਾਰਡ ਕਰਾਂਗੇ ਜੀ, ਬਹੁਤ ਜ਼ਿਆਦਾ ਨਹੀਂ ਹੈ ਕਿਉਂਕਿ ਇਹ ਗੱਡੀਆਂ ਛੋਟੀਆਂ ਨੇ ਤੇ ਡਿਮਾਂਡ ਕਾਫੀ ਹੋਣ ਦੇ ਕਰਕੇ ਘੱਟ ਹੀ ਮਿਲਦੀਆਂ ਨੇ।
ਠੀਕ ਹੈ। ਚਲੋ ਕੋਈ ਗੱਲ ਨਹੀਂ, ਜੇ ਕਿਸੇ ਭਰਾ ਨੂੰ ਗੱਡੀ ਚਾਹੀਦੀ ਆ, ਇੱਕ ਵਾਰੀ ਮੌਕੇ ਤੇ ਆ ਜਾਓ, ਸਾਡਾ ਨਾਮ ਲੈ ਦਿਓ ਵੀ ਐਕਸਪਲੋਰ ਵਿਦ ਕੇਵੀ ਤੋਂ ਆਪਣੇ ਛੋਟੇ ਭਰਾ ਦੀ ਵੀਡੀਓ ਦੇਖ ਕੇ ਆਏ ਆ, ਥੋੜਾ ਬਹੁਤ ਰਿਗਾਰਡ ਤੁਹਾਡਾ ਹੋ ਜੂ।
ਬਿਲਕੁਲ ਜੀ, ਬਿਲਕੁਲ।
ਤੇ ਉਹਦੇ ਬਾਅਦ ਫੇਰ ਆ ਗਈ ਆਪਣੀ,
ਉਹਦੇ ਬਾਅਦ ਇੱਕ ਹੋਰ ਆਲਟੋ ਹੈਗੀ ਹੈ ਜੀ,
ਅੱਛਾ ਅਲਟੋ ਦਿਖਾਓ ਵੇ, ਵਾਈਟ ਕਲਰ ਦੇ ਵਿੱਚ ਆ ਗਈ ਅਲਟੋ, ਬਹੁਤ ਖੜੀਆਂ।
ਵਾਈਟ ਕਲਰ ਕੇ ਟੈਨ ਆ ਗਈ ਜੀ।
ਹੂੰ
ਇਹ ਵੀ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ।
ਓਕੇ।
ਇਹ ਵੀ ਇੱਕ ਲੱਖ ਅੱਸੀ ਹਜ਼ਾਰ ਦੀ ਰੇਂਜ ਦੀ ਕਾਰ ਹੈ ਜੀ।
ਇੱਕ ਲੱਖ ਅੱਸੀ ਹਜ਼ਾਰ, ਓਨਰ?
ਜੀ ਸਰ, ਫਸਟ ਹੀ ਜੀ।
ਪਹਿਲੇ ਨਾਂ ਦੀ ਗੱਡੀ ਆ। ਇੱਕ ਵਾਰੀ ਅੰਦਰੋਂ ਦੀ ਇੰਟੀਰੀਅਰ ਦੀ ਕੰਡੀਸ਼ਨ ਚੈੱਕ ਕਰ ਲਓ। ਪਾਵਰ ਵਿੰਡੋਜ਼ ਆ ਗਈਆਂ ਇਹਦੇ ਵਿੱਚ ਤੇ ਬਾਕੀ ਵੀਲ ਕਵਰ ਵਗੈਰਾ ਪਏ ਹੋਏ ਆ। ਟਾਇਰਾਂ ਦੀ ਕੰਡੀਸ਼ਨ ਹੈਗੀ ਆ ਸੱਤਰ ਅੱਸੀ ਪਰਸੈਂਟ। ਤੇ ਲੋਨ ਇਹਦੇ ਤੇ ਵੀ ਕਰਾ ਦੋਗੇ?
ਹਾਂਜੀ, ਬਿਲਕੁਲ ਜੀ, ਬਿਲਕੁਲ, ਡੇਢ ਲੱਖ ਤੱਕ ਦਾ ਲੋਨ ਹੋ ਜਾਏਗਾ।
ਡੇਢ ਲੱਖ ਤੱਕ ਦਾ ਲੋਨ ਵੀ ਹੋ ਜਾਊਗਾ। ਤੇ ਆ ਜਾਓ ਮੇਰਾ ਭਰਾ ਬੇਰੀ ਮੋਟਰ ਦੇ ਉੱਤੇ। ਬਾਅਦ ਫੇਰ ਆ ਗਈ ਸਕੋਡਾ ਦੀ
ਸਕੋਡਾ ਰੈਪਿਡ ਦੋ ਹਜ਼ਾਰ ਸਤਾਰਾਂ ਮਾਡਲ, ਚੁਹੱਤਰ ਹਜ਼ਾਰ ਕਿਲੋਮੀਟਰ ਵਿਦ ਰਿਕਾਰਡ ਚੱਲੀ, ਫਸਟ ਓਨਰ, ਫੁੱਲ ਇੰਸ਼ੋਰਡ ਹੈ ਜੀ।
ਅੱਛਾ, ਚੁਹੱਤਰ ਹਜ਼ਾਰ, ਫੁੱਲੀ ਇੰਸ਼ੋਰਡ ਗੱਡੀ। ਬਾਕੀ ਅੰਦਰੋਂ ਦੀ ਦੇਖ ਲਓ ਇੱਕ ਵਾਰੀ। ਕੰਡੀ
ਆ ਮਿਊਜ਼ਿਕ ਸਿਸਟਮ ਬਹੁਤ ਅੱਛਾ ਹੈ ਜੀ ਕਾਰ ਦੇ ਵਿੱਚ।
ਰੇਟ
ਰੇਟ ਇਹਦਾ ਜੀ ਰਹੇਗਾ ਜੀ ਛੇ ਲੱਖ ਰੁਪਈਆ ਆਸਕਿੰਗ ਹੈ, ਬਾਕੀ ਨੈਗੋਸ਼ੀਏਬਲ ਹੈ।
ਛੇ ਲੱਖ ਆਸਕਿੰਗ, ਬਾਕੀ ਮੌਕੇ ਤੇ ਨੈਗੋਸ਼ੀਏਬਲ। ਇੱਕ ਵਾਰੀ ਵਿਜ਼ਿਟ ਕਰ ਲਿਓ। ਇੰਸ਼ੋਰਡ ਆ ਗੱਡੀ?
ਇੰਸ਼ੋਰਡ ਫੁੱਲ ਹੈ ਜੀ।
ਫੁੱਲੀ ਇੰਸ਼ੋਰਡ?
ਹਾਂਜੀ ਸਰ।
ਫੁੱਲੀ ਇੰਸ਼ੋਰਡ ਆ। ਰੇਟ ਤੁਹਾਨੂੰ ਦੱਸਤਾ, ਮੌਕੇ ਤੇ ਤੁਹਾਡਾ ਰਿਗਾਰਡ ਕਰ ਦੇਣਗੇ ਵਧੀਆ। ਤੋਂ ਗ੍ਰੈਂਡ ਆਈ ਟੈਨ
ਇਹ ਆ ਜਾਂਦੀ ਹੈ ਜੀ ਆਈ ਟੈਨ ਗ੍ਰੈਂਡ ਨਿਓਸ ਪੈਟਰੋਲ, ਦੋ ਹਜ਼ਾਰ ਬਾਈ ਮਾਡਲ ਹੈ ਜੀ, ਚੌਵੀ ਹਜ਼ਾਰ ਕਿਲੋਮੀਟਰ ਕਾਰ ਚੱਲੀ ਹੈ ਜੀ।
ਬਾਈ ਮਾਡਲ, ਠੀਕ ਹੈ।
ਇਹਦੀ ਜਿਹੜੀ ਆਸਕਿੰਗ ਹੈ ਜੀ ਪੰਜ ਲੱਖ ਪਝੱਤਰ ਹਜ਼ਾਰ ਰੁਪਏ ਹੈ ਜੀ, ਬਾਕੀ ਮਾੜਾ ਮੋਟਾ ਇਹਦੇ ਵਿੱਚ ਨੈਗੋਸ਼ੀਏਬਲ ਹੋ ਜਾਏਗਾ।
ਹੂੰ ਹੂੰ
ਸਿਰਫ ਕਾਰ ਚੌਵੀ ਹਜ਼ਾਰ ਕਿਲੋਮੀਟਰ ਰਿਕਾਰਡ ਨਾਲ ਚੱਲੀ ਹੈ, ਬੰਪਰ ਟੂ ਬੰਪਰ ਓਰੀਜਨਲ ਹੈ, ਫਸਟ ਓਨਰ ਹੈ।
ਪਹਿਲੇ ਨਾਂ ਦੀ ਆ, ਚੌਵੀ ਹਜ਼ਾਰ ਚੱਲੀ ਦੀ ਪੂਰੀ ਗਾਰੰਟੀ ਦੇਣਗੇ। ਸਾਰੇ ਪੇਪਰ ਦਿਖਾ ਦਿਓ ਜੇ ਕੋਈ ਵੀਰਾ ਆ ਗਿਆ। ਤੇ ਆਰਸੀ ਟ੍ਰਾਂਸਫਰ ਤੋਂ ਬਿਨਾਂ ਆਪਾਂ ਗੱਡੀ ਦੇਣੀ ਨਹੀਂ, ਹਨਾ?
ਆਰਸੀ ਟ੍ਰਾਂਸਫਰ ਜਿਹੜਾ ਹੋਏਗਾ ਜੀ, ਉਹਦੇ ਪੰਜ ਹਜ਼ਾਰ ਰੁਪੀਸ ਐਕਸਟਰਾ ਚਾਰजेस ਲੱਗਣਗੇ।
ਠੀਕ ਹੈ, ਹਾਂ
ਠੀਕ ਹੈ ਜੀ। ਇਨ ਆਲ ਓਵਰ ਇਨ ਪੰਜਾਬ ਜਿਹੜੀ ਹੈ, ਉਹਦੇ ਪੰਜ ਹਜ਼ਾਰ ਰੁਪਏ ਚਾਰजेस ਹੋਣਗੇ, ਆਰਸੀ ਟ੍ਰਾਂਸਫਰ ਹੋ ਜਾਏਗੀ।
ਠੀਕ ਹੈ, ਓਕੇ।
ਉਹ ਕਸਟਮਰ ਦੇ ਹੀ ਹੋਣਗੇ, ਇਨਕਲੂਡਡ ਨਹੀਂ ਹੈ, ਉਹ ਐਕਸਟਰਾ ਹੋਣਗੇ ਜੀ।
ਹਾਂ, ਇਹ ਤੁਹਾਨੂੰ ਪਹਿਲਾਂ ਹੀ ਕਲੈਰਿਟੀ ਦਿੱਤੀ ਇਸ ਚੀਜ਼ ਦੀ, ਪੰਜ ਹਜ਼ਾਰ ਉਹ ਐਕਸਟਰਾ ਹੋਊਗਾ ਜਿੰਨਾ ਵੀ ਰੇਟ ਤੁਹਾਡਾ ਫਿਕਸ ਹੋਊਗਾ ਡੀਲ ਦੇ ਟਾਈਮ। ਹੋਂਡਾ ਸਿਟੀ।
ਫਿਰ ਆ ਜਾਂਦੀ ਹੈ ਜੀ ਦੋ ਹਜ਼ਾਰ ਚੌਦਾਂ ਮਾਡਲ ਹੋਂਡਾ ਸਿਟੀ ਹੈ ਜੀ।
ਹੂੰ
ਇਹ ਵੀਹ ਮਾਡਲ ਹੈਗੀ ਹੈ ਜੀ, ਟੌਪ ਮਾਡਲ ਤੋਂ ਇੱਕ ਮਾਡਲ ਘੱਟ ਹੁੰਦਾ ਹੈ।
ਠੀਕ ਹੈ, ਠੀਕ ਹੈ।
ਇਹ ਗੱਡੀ ਵੀ ਚੁਹੱਤਰ ਜਾਂ ਪਚੱਤਰ ਹਜ਼ਾਰ ਕਿਲੋਮੀਟਰ ਵਿਦ ਰਿਕਾਰਡ ਚੱਲੀ ਹੈ ਜੀ। ਮੇਰੇ ਕੋਲ ਜਿਹੜੀਆਂ ਕਾਰਾਂ ਮਿਲਣਗੀਆਂ ਜੀ, ਇਸ ਚੀਜ਼ ਦਾ ਚੈਲੰਜ ਹੋਏਗਾ ਜੀ, ਜੇ ਅਸੀਂ ਜਿੰਨਾ ਮੀਟਰ ਰੀਡਿੰਗ ਹੋਏਗੀ ਉਹ ਜੈਨੂਅਨ ਹੋਏਗੀ ਔਰ ਅਸੀਂ ਕੋਈ, ਹਾਂਜੀ, ਔਰ ਹਰ ਕਾਰ ਦਾ ਨੰਬਰ ਵਿੱਚ ਹੈਗਾ ਜੀ, ਰਿਕਾਰਡ ਪਤਾ ਕਰਾ ਕੇ ਆਓ।
ਕੋਈ ਮੀਟਰ ਬੈਗ ਵਾਲਾ ਕੰਮ। ਹੂੰ
ਨਾਨ ਐਕਸੀਡੈਂਟਲ ਔਰ ਜੈਨੂਅਨ ਰੀਡਿੰਗ ਦੀ ਸਾਡੀ ਗਾਰੰਟੀ ਹੋਏਗੀ।
ਠੀਕ ਹੈ, ਕੋਈ ਨੰਬਰ ਪਲੇਟ ਕੋਈ ਨਹੀਂ ਗਈ ਆ, ਇੱਕ ਵਾਰੀ ਚੈੱਕ ਕਰ ਲਿਓ, ਆਨਲਾਈਨ ਸਭ ਕੁਝ ਬੋਲਦਾ ਅੱਜ ਕੱਲ੍ਹ, ਹਨਾ। ਅਲਟੋ ਆ ਗਈ ਕੇ ਟੈਨ।
ਇੱਕੀ ਮਾਡਲ ਹੈ ਜੀ,
ਹੂੰ
ਸਮਾਨ ਕਾਫੀ ਲੱਗਿਆ ਇਹਦੇ ਵਿੱਚ ਐਕਸਟਰਾ, ਪੰਜਾਹ ਸੱਠ ਹਜ਼ਾਰ ਰੁਪਏ ਦਾ ਮਿਨੀਮਮ ਸਮਾਨ ਲੱਗਿਆ, ਵੱਧ ਹੀ ਲੱਗਿਆ।
ਹੂੰ ਹੂੰ
ਇਹ ਵੀ ਗੱਡੀ ਕੁਛ ਸਤਾਈ ਅਠਾਈ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ।
ਠੀਕ ਹੈ।
ਇਹਦੀ ਜਿਹੜੀ ਆਸਕਿੰਗ ਹੈ ਤਿੰਨ ਪਝੱਤਰ ਹੈ ਜੀ, ਬੜਾ ਮਾੜਾ ਮੋਟਾ ਇਹਦੇ ਵਿੱਚ ਵੀ ਰਿਗਾਰਡ ਕਰਾਂਗੇ ਤੁਹਾਡਾ।
ਓਨਰ ਪਹਿਲਾਂ ਹੀ ਆ ਗਿਆ?
ਓਨਰ ਫਸਟ ਹੈ ਜੀ।
ਓਨਰ ਫਸਟ ਆ ਗਈ,
ਆਲਮੋਸਟ ਬੇਰੀ ਮੋਟਰ ਤੇ ਤੁਹਾਨੂੰ ਨੱਬੇ ਪਰਸੈਂਟ ਆਫ ਕਾਰਸ ਜਿਹੜੀਆਂ ਨੇ ਉਹ ਪੀ ਬੀ ਦਸ ਮਿਲਣਗੀਆਂ, ਪਲੱਸ ਫਸਟ ਓਨਰ ਮਿਲਣਗੀਆਂ।
ਫਸਟ ਓਨਰ ਫਸਟ। ਠੀਕ ਹੈ ਜੀ,
ਜ਼ਿਆਦਾਤਰ ਅਸੀਂ ਪੀ ਬੀ ਦਸ ਦਾ ਹੀ ਕੰਮ ਕਰਦੇ ਹਾਂ।
ਠੀਕ ਹੈ ਜੀ। ਉਹਦੇ ਬਾਅਦ ਫਿਰ ਆ ਗਈ ਆਪਣੇ ਤੋਂ
ਬੈਲੀਨੋ ਪੈਟਰੋਲ ਆ ਗਈ ਜੀ, ਦੋ ਹਜ਼ਾਰ ਅਠਾਰਾਂ ਮਾਡਲ, ਫਸਟ ਓਨਰ ਕਾਰ ਹੈ ਜੀ।
ਅਠਾਰਾਂ।
ਇਹ ਵੀ ਪੈਂਹਠ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ।
ਹੂੰ ਠੀਕ ਹੈ ਜੀ।
ਜਿਹੜੀ ਡਿਮਾਂਡ ਇਹਦੀ ਅਸੀਂ ਸਿਰਫ ਚਾਰ ਲੱਖ ਪਚਾਸੀ ਹਜ਼ਾਰ ਰੁਪਏ ਕਰ ਰਹੇ ਹਾਂ ਜੀ।
ਚਾਰ ਲੱਖ ਪਚਾਸੀ ਹਜ਼ਾਰ ਡਿਮਾਂਡ, ਚਾਰ ਲੱਖ ਪਚਾਸੀ ਹਜ਼ਾਰ ਆ।
ਜੀ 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 ਜੀ
ਬਾਕੀ ਇਦਾਂ ਵਾ ਵੀ ਮੌਕੇ ਤੇ ਜਦੋਂ ਤੁਸੀਂ ਆਓਗੇ
ਸਵਾ ਚਾਰ ਲੱਖ ਰੁਪਏ ਤੋਂ ਚਾਰ ਤੋਂ ਸਵਾ ਚਾਰ ਲੱਖ ਰੁਪਏ ਦੀ ਆਪਾਂ ਲੋਨ ਦੀ ਫੰਡਿੰਗ ਵੀ ਕਰਾ ਦੇਵਾਂਗੇ ਜੀ ਇਹਦੇ ਤੇ।
ਤੀਹ ਚਾਲੀ ਹਜ਼ਾਰ ਰੁਪਇਆ ਬੰਦਾ ਲੈ ਆਵੇ, ਤੀਹ ਚਾਲੀ ਹਜ਼ਾਰ ਰੁਪਇਆ ਲੈ ਆਇਓ ਤੇ ਲੈ ਜਿਓ ਬਲੀਨੋ ਜਾਇਜ਼ ਰੇਟ ਦੇ ਉੱਤੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਓਨਰ ਆ ਗਿਆ ਦਾ ਪਹਿਲਾ।
ਪਹਿਲਾ ਸਲੈਰੀਓ ਆ ਗਈ ਜੀ, ਇਹ ਆਟੋਮੈਟਿਕ ਦੇ ਵਿੱਚ ਹੈ, ਦੋ ਹਜ਼ਾਰ ਚੌਦਾਂ ਮਾਡਲ।
ਉਹਦੇ ਬਾਅਦ ਆ ਗਈ ਸਲੈਰੀਓ। ਹੂੰ ਹੂੰ
ਇਹਦਾ ਤੁਹਾਡੇ ਲਈ ਬਹੁਤ ਛੋਟਾ ਜਿਹਾ ਰੇਟ ਦੇ ਦਿੰਦੇ ਆ, ਸਵਾ ਤਿੰਨ ਲੱਖ ਰੁਪਏ ਦੀ ਕਾਰ ਮਿਲ ਜਾਏਗੀ, ਚੌਦਾਂ ਮਾਡਲ ਆਟੋਮੈਟਿਕ,
ਚੌਦਾਂ ਆਟੋਮੈਟਿਕ,
ਪਚਵੰਜਾ ਹਜ਼ਾਰ ਚੱਲੀ ਰਿਕਾਰਡ ਦੇ ਨਾਲ।
ਪਚਵੰਜਾ ਸਤਵੰਜਾ ਹਜ਼ਾਰ ਇਹ ਵਿਦ ਰਿਕਾਰਡ ਚੱਲੀ ਹੋਈ ਆ ਮੇਰਾ ਭਰਾ। ਰੇਟ ਦੇਖ ਲਿਓ, ਤਿੰਨ ਲੱਖ ਪੱਚੀ ਹਜ਼ਾਰ ਦੇ ਵਿੱਚ ਆਟੋਮੈਟਿਕ ਟਰਾਂਸਮਿਸ਼ਨ ਦੀ ਸਲੈਰੀਓ ਦੋ ਹਜ਼ਾਰ ਚੌਦਾਂ ਮਾਡਲ।
ਜੀ।
ਕਰ ਲਿਓ ਮੇਰਾ ਭਰਾ ਕੰਟੈਕਟ। ਤੇ ਉਹਦੇ ਬਾਅਦ ਆ ਗਈ ਰਿਟਜ਼।
ਰਿਟਸ ਆ ਗਈ ਜੀ, ਦਸ ਮਾਡਲ ਗੱਡੀ ਹੈ, ਬਿਆਸੀ ਅੱਸੀ ਬਿਆਸੀ ਹਜ਼ਾਰ ਇਹ ਵੀ ਰਿਕਾਰਡ ਦੇ ਨਾਲ ਚੱਲੀ ਹੈ, Z X I petrol ਦੇ ਵਿੱਚ ਹੈ ਜੀ।
ਓਕੇ।
ਫੁੱਲ ਇੰਸ਼ੋਰਡ ਕਾਰ ਹੈ, ਨਾਮ ਪਹਿਲੇ ਹੈ, ਸਭ ਤੋਂ ਟੌਪ ਐਂਡ ਮਾਡਲ ਹੈ ਜੀ।
ਹੂੰ ਠੀਕ ਹੈ।
ਦੋ ਲੱਖ ਰੁਪਏ ਦੀ ਕਾਰ ਮਿਲ ਜੇਗੀ ਜੀ।
ਦੋ ਲੱਖ ਰੁਪਏ
ਜੇ ਕੋਈ ਰਿਕਾਰਡ ਹੁੰਦਾ ਜ਼ਰੂਰ ਕਰਾਂਗੇ ਜੀ।
ਕਰ ਦੇਣਗੇ, ਇੱਕ ਵਾਰੀ ਮੌਕੇ ਤੇ ਆ ਜਾਇਓ, ਕੋਈ ਟੈਨਸ਼ਨ ਲੈਣ ਵਾਲੀ ਲੋੜ ਨਹੀਂ। ਉਹਦੇ ਬਾਅਦ ਆ ਗਈ ਆਪਣੇ ਤੋਂ ਨਿਸਾਨ ਦੀ।
ਨਿਸਾਨ ਦੀ ਮਾਈਕਰਾ ਹੈਗੀ ਹੈ ਜੀ,
ਹੂੰ
ਥੋੜੀ ਜੀ ਕਾਰ ਤਿਆਰ ਹੋਣ ਵਾਲੀ ਹੈ ਕਿਉਂਕਿ ਇਹ ਜਸਟ ਹਜੇ ਆਈ ਹੈ ਕੱਲ ਪਰਸੋਂ।
ਠੀਕ ਹੈ।
ਜੇ ਐਜ਼ it is ਵੀ ਕੋਈ ਆ ਗਿਆ ਤੇ ਆਪਾਂ ਇਹ ਕਾਰ ਆਪਾਂ ਇੱਕ ਲੱਖ ਸੱਤਰ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਦੇ ਦੇਵਾਂਗੇ।
ਠੀਕ ਹੈ।
ਬਾਕੀ ਦੋ ਚਾਰ ਪੰਜ ਹਜ਼ਾਰ ਰੁਪਏ ਲੱਗਦਾ ਇਸ ਕਾਰ ਤੇ, ਤਿਆਰ ਹੋਣੀ ਹੈ ਇਹਨੇ ਇੱਕ ਦੋ ਦਿਨ ਦਾ, ਜੋ ਉਹਦੇ ਬਾਅਦ ਇੱਕ ਸੱਤਰ ਪਝੱਤਰ ਦੀ ਰੇਂਜ ਦੇ ਵਿੱਚ ਇਹ ਵੀ ਕਾਰ ਮਿਲ ਜਾਏਗੀ।
ਹੂੰ
ਫਸਟ ਓਨਰ, ਇਹ ਵੀ ਕਾਰ ਗਰੰਟੀ ਦੇ ਨਾਲ ਜਿਹੜੀ ਆ ਅੱਸੀ ਪਚਾਸੀ ਹਜ਼ਾਰ ਵਿਦ ਰਿਕਾਰਡ ਚੱਲੀ, ਬਾਰਾਂ ਮਾਡਲ, ਅੱਸੀ ਪਚਾਸੀ ਹਜ਼ਾਰ ਵਿਦ ਰਿਕਾਰਡ ਚੱਲੀ।
ਵਿਦ ਰਿਕਾਰਡ ਆ। ਠੀਕ ਹੈ, ਤੁਹਾਨੂੰ ਦੱਸਤਾ ਜੇ ਤਿਆਰ ਕਰਵਾ ਕੇ ਲੈਣੀ ਆ ਤਿਆਰੀ ਪੂਰੀ ਵੀ ਤੁਹਾਨੂੰ ਕੋਈ ਸਕ੍ਰੈਚ ਵਗੈਰਾ ਨਹੀਂ ਚਾਹੀਦਾ, ਵੈਸੇ ਤਾਂ ਹੈ ਨਹੀਂ ਕੋਈ, ਧਵਾਣ ਵਾਲੀ ਆ ਥੋੜੀ ਬਹੁਤ। ਤੇ ਰੇਟ ਤੁਹਾਨੂੰ ਬਿਨਾਂ ਉਹਦੇ ਵੀ ਦੱਸਤਾ ਤੇ ਆਫਟਰ ਮੋਡੀਫਿਕੇਸ਼ਨ ਵੀ ਦੱਸਤਾ। ਉਹਦੇ ਬਾਅਦ ਹੂੰ ਠੀਕ ਹੈ।
ਉਹਦੇ ਬਾਅਦ B M W ਆ ਜਾਂਦੀ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ, ਬਿਆਲੀ ਹਜ਼ਾਰ ਕਿਲੋਮੀਟਰ ਰਿਕਾਰਡ ਦੇ ਨਾਲ ਕਾਰ ਚੱਲੀ ਹੈ, ਫਸਟ ਓਨਰ ਹੈ ਜੀ, ਫੁੱਲ ਇੰਸ਼ੋਰਡ ਹੈ ਜੀ।
ਠੀਕ ਹੈ। ਹੂੰ
ਇਹ ਕਾਰ ਜਿਹੜੀ ਹੈ ਜੀ ਸਾਢੇ ਅੱਠ ਲੱਖ ਰੁਪਏ ਦੀ ਹੈ ਜੀ, ਬਿਆਲੀ ਹਜ਼ਾਰ ਚੱਲੀ ਰਿਕਾਰਡ ਦੇ ਨਾਲ।
ਸਾਢੇ ਅੱਠ ਲੱਖ। ਉਹੀ ਗੱਲ ਆ ਵੀ ਸਾਰੀਆਂ ਗੱਡੀਆਂ ਜਿੰਨੀਆਂ ਤਕਰੀਬਨ ਤੁਹਾਨੂੰ ਦਿਖਾ ਰਿਹਾ, ਸਾਰੀਆਂ ਵਿਦ ਰਿਕਾਰਡ ਚੱਲੀਆਂ ਹੋਈਆਂ ਵਾ। ਇਸ ਚੀਜ਼ ਦੀ ਬਹੁਤ ਵਧੀਆ ਗੱਲ ਹੋ ਜਾਂਦੀ ਆ ਵੀ ਰਿਕਾਰਡ ਦੇ ਨਾਲ ਗੱਡੀ ਚੱਲੀ ਹੋਈ ਦੀ ਸ਼ੋਰਟੀ ਹੋ ਜਾਂਦੀ ਵੀ ਗੱਡੀ ਵਾਕਈ ਜੈਨੂਇਨ ਕੰਡੀਸ਼ਨ ਦੇ ਵਿੱਚ ਆ। ਉਹਦੇ ਬਾਅਦ ਵੀਰੇ ਆ ਗਈ ਆਪਣੇ ਤੋਂ।
ਇਹ ਆ ਗਈ ਜੀ ਨਿਸਾਨ ਦੀ ਟਰੈਨੋ, ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ,
ਹੂੰ ਓਕੇ, ਸਤਾਰਾਂ ਮਾਡਲ, ਨਾਮ ਪਹਿਲੇ।
ਨਾਮ ਪਹਿਲੇ ਜੀ, ਡੀਜ਼ਲ ਹੈ ਜੀ।
ਠੀਕ ਹੈ, ਪੈਟਰੋਲ ਡੀਜ਼ਲ? ਡੀਜ਼ਲ ਵੇਰੀਐਂਟ ਦੇ ਵਿੱਚ ਆ ਗਈ, steering control, power window,
extra ਅਲੋਇਜ਼ ਵਗੈਰਾ ਕਾਫੀ ਸਮਾਨ ਲੱਗਿਆ ਜੀ ਕਾਰ ਦੇ ਵਿੱਚ।
ਬਾਕੀ ਸੀਟ ਕਵਰ ਵੀ ਨਵੇਂ ਪਾਏ ਹੋਏ ਆ ਬੰਦੇ ਨੇ। ਤੇ ਵੀਰੇ
ਛੇ ਲੱਖ ਰੁਪਏ ਦੀ ਕਾਰ ਹੈ ਭਾਜੀ, ਬਾਕੀ ਨੈਗੋਸ਼ੀਏਬਲ ਹੈ।
ਛੇ ਲੱਖ ਮੰਗਦੇ ਹੋ, ਬਾਕੀ ਮੌਕੇ ਤੇ ਹੋ ਜਾਊ।
ਸਤਾਰਾਂ ਮਾਡਲ ਹੈਗੀ ਹੈ ਜੀ,
ਹੂੰ ਸਤਾਰਾਂ ਮਾਡਲ ਆ, ਪੀ ਬੀ ਜ਼ੀਰੋ ਅੱਠ ਦਾ ਨੰਬਰ ਆ, ਨੰਬਰ ਵੀ ਚੈੱਕ ਕਰ ਲਿਓ। ਤੇ ਉਹਦੇ ਬਾਅਦ ਫਿਰ ਦਿਖਾਓ ਕਰੇਟਾ।
ਸਤਾਰਾਂ ਮਾਡਲ ਕਰੇਟਾ ਜੀ,
ਹੂੰ
ਪਚਾਨਵੇਂ ਹਜ਼ਾਰ ਕਿਲੋਮੀਟਰ ਵਿਦ ਰਿਕਾਰਡ ਚੱਲੀ ਹੈ, ਪਹਿਲੇ ਨਾਂ ਦੀ ਕਾਰ ਹੈ,
ਠੀਕ ਹੈ। ਹੂੰ
ਫੁੱਲ ਇੰਸ਼ੋਰਡ ਹੈ ਜੀ ਔਰ ਬਹੁਤ ਹੀ ਵੈਲ ਮੇਨਟੇਨਡ ਕਾਰ ਹੈ ਜੀ।
ਓਕੇ। ਹੂੰ
ਇਹਦੀ ਜਿਹੜੀ ਆਸਕਿੰਗ ਅਸੀਂ ਕਰ ਰਹੇ ਹਾਂ ਜੀ ਸੱਤ ਲੱਖ ਅੱਸੀ ਹਜ਼ਾਰ ਰੁਪਏ ਹੈ ਜੀ, ਬਾਕੀ ਮਾੜਾ ਮੋਟਾ ਇਹਦੇ ਚ ਵੀ ਨੈਗੋਸ਼ੀਏਬਲ ਹੋ ਜਾਏਗਾ।
ਠੀਕ ਹੈ, ਮੌਕੇ ਤੇ ਹੋ ਜਾਊਗਾ ਤੁਹਾਡਾ ਰਿਕਾਰਡ।
ਓਨਰ ਫਸਟ ਹੈ ਜੀ।
ਅੱਛਾ, ਇੱਕ ਚੀਜ਼ ਮੈਂ ਪੁੱਛਣੀ ਚਾਹੂੰਗਾ, ਜੇ ਕੋਈ ਭਰਾ ਆਪਣਾ ਲੋਨ ਕਰਵਾਉਂਦਾ ਵਾ, ਵਿਆਜ ਕਿੰਨਾ ਕੁ ਲੱਗੂ ਉਹਦਾ?
ਹੈ ਜੀ। ਦੇਖੋ, ਇਹ ਚ ਦੋ ਪ੍ਰੋਫਾਈਲ ਜਾਂਦੀਆਂ ਨੇ, A ਤੇ B।
ਹੂੰ
ਜਿਹੜੀ A category the profile ਹੈ ਉਹਨੂੰ ਆਪਾਂ ਜਿੱਦਾਂ H D F C bank ਦੇ ਵਿੱਚ ਜਾਂ ਕਿਸੇ ਹੋਰ X Y Z ਚ ਪਾਉਂਦੇ ਆ, ਉਹਦੇ ਵਿੱਚ ਤਾਂ ਜੀ ਜਿਹੜਾ ਲੋਨ ਪੈਂਦਾ ਕਸਟਮਰ ਨੂੰ ਪੈਂਦਾ ਜੀ ਸਾਢੇ ਸੱਤ ਆਪਣਾ ਪਰਸੈਂਟ ਤੇ, ਠੀਕ ਹੈ ਜੀ, ਸਾਢੇ ਸੱਤ ਮਤਲਬ ਲੱਖ ਮਗਰ ਸਾਢੇ ਸੱਤ ਹਜ਼ਾਰ ਵਿਆਜ।
ਹੂੰ
ਉਹਦੇ ਬਾਅਦ ਜਿਹੜੀ ਥੋੜੀ B profile ਆ ਜਾਂਦੀ ਹੈ ਜੀ, ਜਿਨ੍ਹਾਂ ਦਾ ਥੋੜਾ ਜਿਹਾ ਪ੍ਰੋਫਾਈਲ ਵੀਕ ਹੁੰਦੀ ਹੈ, ਉਹ ਜਿਹੜੀ ਕੈਟਾਗਰੀ ਦੇ ਵਿੱਚ ਉਹਨਾਂ ਨੂੰ ਜੀ ਲੋਨ ਦਾ ਜਿਹੜਾ ਇੰਟਰਸਟ ਰੇਟ ਆਪਣਾ ਸਾਢੇ ਅੱਠ ਤੋਂ ਨੌਂ ਦੇ ਵਿੱਚ ਪੈ ਜਾਂਦਾ ਜੀ।
ਹੂੰ ਥੋੜਾ ਵੱਧ ਜਾਂਦਾ ਵਾ। ਇਹਦੇ ਵਿੱਚ ਜਿੰਨਾ ਸਿਬਲ ਸਕੋਰ ਵਧੀਆ ਵਾ, ਬੈਂਕ ਨਾਲ ਰਿਲੇਸ਼ਨ ਵਧੀਆ,
ਸਿਬਲ ਸਕੋਰ, ਹਾਂਜੀ, ਬਿਲਕੁਲ ਜੀ, ਬਿਲਕੁਲ। ਉਹ 'ਚ ਅਸੀਂ A to B ਦਾ ਹੀ, ਤਾਂ ਹੀ ਤੁਹਾਨੂੰ A ਤੇ B ਦੋ ਤਰ੍ਹਾਂ ਦੀ ਕੈਟਾਗਰੀਜ਼ ਹੁੰਦੀਆਂ ਨੇ।
ਕੈਟਾਗਰੀ ਦੇ।
ਉਹ ਹੁਣ ਹਰ ਕੰਮ 'ਚ ਇਦਾਂ ਹੀ ਹੁੰਦਾ ਜੀ, ਉਹ 'ਚ ਕੋਈ ਨਹੀਂ ਹੈ।
ਹੂੰ
ਪਰ ਲੋਨ ਅਸੀਂ ਨੜਿੰਨਵੇਂ ਪਰਸੈਂਟ ਕੋਸ਼ਿਸ਼ ਕਰੀਦੀ ਹੈ ਕਿ ਲੋਨ ਕਰਵਾ ਕਰਵਾ ਦੇਈਦਾ।
ਠੀਕ। ਮਹਿੰਦਰਾ ਥਾਰ।
ਮਹਿੰਦਰਾ ਥਾਰ ਹੈ ਜੀ, ਦੋ ਹਜ਼ਾਰ ਇੱਕੀ ਮਾਡਲ ਹੈ, ਸਤਾਈ ਹਜ਼ਾਰ ਕਿਲੋਮੀਟਰ ਕਾਰ ਚੱਲੀ ਹੈ ਜੀ।
ਹੂੰ ਠੀਕ ਹੈ। ਅੰਦਰ ਦੀ
ਜਿਹੜਾ ਪ੍ਰਾਈਸ ਇਹਦਾ ਰਹਿਣ ਵਾਲਾ ਹੈ ਜੀ ਸਾਢੇ ਤੇਰਾਂ ਲੱਖ ਰੁਪਏ।
ਹੂੰ ਦੋ ਹਜ਼ਾਰ ਕਿੰਨਾ ਮਾਡਲ ਸੀ?
ਇੱਕੀ ਜੀ।
ਇੱਕੀ ਮਾਡਲ ਹੈ ਨਾ?
ਐਕਸਟਰਾ ਕੋਈ ਅਲੋਏ ਵੀਲਸ ਵਗੈਰਾ ਨਹੀਂ ਹੈਗੇ ਜੀ।
ਹੂੰ
ਇਸ ਦੇ ਵਿੱਚ ਹੀ ਮੇਰੇ ਕੋਲ ਬਾਈ ਮਾਡਲ ਸੇਮ ਥਾਰ ਮਿਲ ਜੇਗੀ। ਉਹ ਆਪਣਾ P B ਦਸ ਰਜਿਸਟਰਡ ਹੈ, P B ਪੈਂਹਠ ਰਜਿਸਟਰਡ ਹੈ।
ਹੂੰ
ਉਹ ਵੀ ਚੌਵੀ ਹਜ਼ਾਰ ਚੱਲੀ ਹੈ ਜੀ। ਉਹਦੇ ਵਿੱਚ ਕੁਝ ਤਿੰਨ ਸਾਢੇ ਤਿੰਨ ਲੱਖ ਰੁਪਏ ਦੀ ਐਕਸਟ੍ਰੀਮ ਲੋਡਿੰਗਸ ਲੱਗੀਆਂ ਨੇ, ਉਹ ਸੋਲਾਂ ਲੱਖ ਰੁਪਏ ਦੀ ਹੈ ਜੀ।
ਉਹ ਮਹਿੰਗੀ ਹੋ ਜੂਗੀ।
ਬਿਲਕੁਲ ਜੀ, ਬਿਲਕੁਲ।
ਠੀਕ,
ਉਹ ਬਿਲਕੁਲ ਸੇਮ ਬਲੈਕ ਕਲਰ ਦੀ ਮਿਲ ਜਾਏਗੀ।
ਓਕੇ। ਉਹਦੇ ਬਾਅਦ ਆਪਣੀ ਆ ਗਈ
ਉਹਦੇ ਬਾਅਦ ਕਰੇਟਾ ਆ ਜਾਂਦੀ ਹੈ ਜੀ,
ਹੂੰ ਕਰੇਟਾ ਦਾ ਕਿਹੜਾ ਵੇਰੀਐਂਟ ਆ ਗਿਆ?
E plus ਦੋ ਹਜ਼ਾਰ ਦੋ ਹਜ਼ਾਰ ਇੱਕੀ E plus ਜੀ ਸਰ।
E plus ਆ ਗਿਆ ਨਾ, ਦੋ ਹਜ਼ਾਰ ਇੱਕੀ। ਅੰਦਰੋਂ ਦੀ ਕੰਡੀਸ਼ਨ ਚੈੱਕ ਕਰੋ।
ਅੱਸੀ ਹਜ਼ਾਰ ਕਿਲੋਮੀਟਰ ਦੇ ਕਰੀਬ ਕਾਰ ਚੱਲੀ ਹੈ, ਓਨਰ ਫਸਟ ਹੈ।
ਹੂੰ
ਜਿਹੜੀ ਇਹਦੀ ਆਸਕਿੰਗ ਹੈਗੀ, ਅਸੀਂ ਗਿਆਰਾਂ ਲੱਖ ਪਝੱਤਰ ਹਜ਼ਾਰ ਰੁਪਏ ਕਰ ਰਹੇ ਹਾਂ ਜੀ।
ਠੀਕ ਹੈ।
ਨੈਗੋਸ਼ੀਏਬਲ, ਮਾੜਾ ਮੋਟਾ ਹੋ ਜਾਏਗਾ। ਗਿਆਰਾਂ ਲੱਖ ਪਝੱਤਰ ਹਜ਼ਾਰ ਰੁਪਏ ਆਸਕਿੰਗ ਹੈ।
ਗਿਆਰਾਂ ਲੱਖ ਪਝੱਤਰ ਹਜ਼ਾਰ ਵੀਰੇ ਹੋਣੀ ਕਰਦੇ ਆਸਕ, ਬਾਕੀ ਮੌਕੇ ਤੇ ਜਦੋਂ ਆਉਂਗੇ ਥੋੜਾ ਰਿਗਾਰਡ ਹੋ ਜਾਊਗਾ। ਅੰਦਰੋਂ ਦੀ ਇੰਟੀਰੀਅਰ ਵਾਈਜ਼ ਬਿਲਕੁਲ ਬ੍ਰਾਂਡ ਨਿਊ ਆ। ਇਹ ਪੈਟਰੋਲ ਡੀਜ਼ਲ?
ਕਾਰ ਇਹ ਡੀਜ਼ਲ ਹੈ ਜੀ।
ਡੀਜ਼ਲ ਆ ਗਈ, ਡੀਜ਼ਲ ਵੇਰੀਐਂਟ ਆ ਗਈ। ਉਹਦੇ ਬਾਅਦ ਆਓ ਤੁਹਾਨੂੰ ਥੋੜੀਆਂ ਫੋਰਚੂਨਰਾਂ ਵੀ ਦਿਖਾਣੇ ਆ। ਇੱਕ ਆ ਰੈਪਿਡ ਹੋਰ ਖੜੀ ਹੈ ਨਾ ਆਪਣੇ, ਇਹਦੀ ਕੀ ਡਿਟੇਲ ਹੈ ਵੀਰੇ?
ਹਾਂਜੀ ਹਾਂਜੀ ਇਹ ਸੇਮ ਹੈ ਜੀ, ਦੋ ਹਜ਼ਾਰ ਸਤਾਰਾਂ ਮੈਂ ਪਹਿਲਾਂ ਦਿਖਾਈ ਸੀ ਜੀ, ਸੇਮ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਕ ਹੋਰ ਆ ਗਈ।
ਇਹਦੀ ਕੀ ਡਿਟੇਲ ਹੈ? ਓਕੇ।
ਆਲਮੋਸਟ ਹੀ ਜੈਨੂਇਨ, ਮਤਲਬ ਕਿ ਗੱਡੀਆਂ ਬਹੱਤਰ ਪਝੱਤਰ ਹਜ਼ਾਰ ਕਿਲੋਮੀਟਰ ਚੱਲੀਆਂ ਨੇ।
ਹਾਂ
ਫਸਟ ਓਨਰ ਹੈ ਜੀ ਕਾਰ, ਆਲ ਓਰੀਜਨਲ ਕਾਰ ਹੈ, ਡਰਿਵਨ ਰਿਕਾਰਡ ਦੇ ਨਾਲ ਹੈ, ਫੁੱਲ ਇੰਸ਼ੋਰਡ ਹੈ।
ਠੀਕ ਹੈ। ਹੂੰ ਠੀਕ ਹੈ, ਠੀਕ ਹੈ।
ਛੇ ਲੱਖ ਰੁਪਏ ਦੀ ਵੀ ਆਸਕਿੰਗ ਹੈ ਜੀ।
ਛੇ ਲੱਖ ਆਸਕਿੰਗ ਆ। ਬਾਕੀ ਇਹਦੇ ਚ ਟੱਚ ਪਲੇਅਰ ਵਗੈਰਾ ਲੱਗਾ ਹੋਇਆ ਵਾ ਤੇ ਸੇਫਟੀ ਪੱਖੋਂ ਵੀ ਸਕੋਡਾ ਦੀਆਂ ਗੱਡੀਆਂ ਵਧੀਆ ਬਣੀ।
ਟੌਪ ਮਾਡਲ ਹੈ ਜੀ ਇਹ, ਟੌਪ ਮੋਸਟ ਮਾਡਲ ਕਾਰਾਂ ਨੇ।
ਹਾਂ ਹਾਂ ਹਾਂ
ਇਸ ਤੋਂ ਮਤਲਬ ਇਹ ਟੌਪ ਐਂਬੀਸ਼ਨ ਮਾਡਲ ਹੈ, ਸਭ ਤੋਂ ਟੌਪ ਮਾਡਲ ਕਾਰ ਹੈ। ਦੋ ਹਜ਼ਾਰ ਸਤਾਰਾਂ ਬਰੀਜ਼ਾ L D I model ਹੈ ਜੀ, ਕਨਵਰਟਡ ਟੂ Z D I ਹੈ ਤੇ ਆਸਕਿੰਗ ਸਾਢੇ ਪੰਜ ਲੱਖ ਰੁਪਏ ਹੈ ਜੀ, ਬਾਕੀ ਨੈਗੋਸ਼ੀਏਬਲ ਹੈ ਜੀ।
ਹੂੰ ਠੀਕ ਹੈ, ਠੀਕ ਹੈ। ਬਾਕੀ ਨੈਗੋਸ਼ੀਏਬਲ ਆ ਨਾ।
ਹਾਂਜੀ, ਟੋਟਲ ਇਹਦੇ ਵਿੱਚ ਜਿਹੜਾ ਆਪਣਾ Z D I ਵਾਲਾ ਕਰਾਇਆ ਹੋਇਆ ਜੀ, ਫੀਚਰਸ, ਅਲੋਏ ਟਾਇਰਸ ਵਗੈਰਾ, ਸਿਸਟਮ ਵਗੈਰਾ, ਹਰ ਚੀਜ਼ ਚੇਂਜ ਹੈ ਜੀ।
ਹੂੰ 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 ਤੇ ਆਸਕਿੰਗ ਤੁਹਾਨੂੰ ਦੱਸਤੀ ਆ, ਬਾਕੀ ਹਾਂ, ਬਾਕੀ ਇੱਕ ਵਾਰੀ BERI MOTORS ਤੇ ਆ ਜਾਇਓ ਤੇ ਰਿਗਾਰਡ ਤੁਹਾਡਾ ਕਰਾ ਦੇਣਗੇ।
ਸਾਢੇ ਪੰਜ ਲੱਖ ਰੁਪਏ ਜੀ।
ਉਹਦੇ ਬਾਅਦ ਦਿਖਾਓ ਤੁਸੀਂ ਇੰਡੇਵਰ।
ਐਂਡੇਵਰ ਆ ਜਾਂਦੀ ਹੈ ਜੀ, ਫਸਟ ਓਨਰ ਕਾਰ ਹੈ ਜੀ, ਡੇਢ ਲੱਖ ਕਿਲੋਮੀਟਰ ਕਾਰ ਚੱਲੀ ਹੈ ਜੀ with record, all original car ਹੈ ਜੀ, very well maintained, first owner ਹੋਣ ਵਾਲੀ ਹੈ ਜੀ ਕਾਰ।
ਹੂੰ ਠੀਕ ਹੈ। okay. ਹੂੰ rate
ਰੇਟ ਇਹਦਾ ਜਿਹੜਾ ਹੈ ਜੀ ਉੱਨੀ ਲੱਖ ਰੁਪਏ ਆਸਕਿੰਗ ਹੈ, ਬਾਕੀ ਨੈਗੋਸ਼ੀਏਬਲ ਹੈ ਜੀ।
ਉੱਨੀ ਲੱਖ ਆਸਕਿੰਗ, ਬਾਕੀ ਨੈਗੋਸ਼ੀਏਬਲ ਆ।
ਤਿੰਨ ਪੁਆਇੰਟ ਦੋ ਟਾਈਟੇਨੀਅਮ ਫੋਰਚੂਨਰ ਆ ਜਾਂਦੀ ਹੈ ਜੀ, ਪੰਦਰਾਂ ਮਾਡਲ, ਮੈਨੂਅਲ ਫੋਰ ਬਾਈ ਟੂ, ਬਿਆਲੀ ਹਜ਼ਾਰ ਕਿਲੋਮੀਟਰ ਵਿਦ ਰਿਕਾਰਡ ਕਾਰ ਚੱਲੀ ਹੈ ਜੀ, ਦੋ ਹਜ਼ਾਰ ਪੰਦਰਾਂ, ਤੇਰਾਂ ਲੱਖ ਰੁਪਏ ਦੀ ਜੀ, ਬਾਕੀ ਨੈਗੋਸ਼ੀਏਬਲ ਹੈ ਜੀ।
ਹੂੰ ਠੀਕ ਹੈ। ਹੂੰ ਠੀਕ ਹੈ। ਤੇਰਾਂ ਲੱਖ, ਤੇਰਾਂ ਲੱਖ ਬਾਕੀ ਨੈਗੋਸ਼ੀਏਬਲ ਆ। ਲੋਨ ਸਾਰਿਆਂ ਦੇ ਕਰਵਾ ਦੇਣਗੇ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਆ। ਇਨੋਵਾ।
ਇਨੋਵਾ ਵੀ ਫਸਟ ਓਨਰ, ਦੋ ਹਜ਼ਾਰ ਚੌਦਾਂ, ਇੱਕ ਲੱਖ ਤੀਹ ਹਜ਼ਾਰ ਕਿਲੋਮੀਟਰ ਚੱਲੀ ਕਾਰ ਹੈ, ਫਸਟ ਓਨਰ ਕਾਰ ਹੈ, ਆਲ ਓਰੀਜਨਲ ਹੈ, ਲੁਧਿਆਣੇ ਦਾ ਨੰਬਰ ਹੈ।
ਵੀਹ ਆ ਗਿਆ। ਹੂੰ ਠੀਕ ਹੈ। ਠੀਕ ਹੈ। ਹੂੰ
ਇਹ ਕਾਰ ਦੀ ਜਿਹੜੀ ਆਸਕਿੰਗ ਹੈਗੀ ਹੈ ਜੀ, ਉਹ ਸਵਾ ਸੱਤ ਲੱਖ ਰੁਪਈਆ ਜੀ, ਬਾਕੀ ਮਾੜਾ ਮੋਟਾ ਨੈਗੋਸ਼ੀਏਬਲ ਹੈ।
ਹੂੰ ਸੱਤ ਲੱਖ ਪੱਚੀ ਹਜ਼ਾਰ, ਬਾਕੀ ਨੈਗੋਸ਼ੀਏਬਲ ਆ, ਕੋਈ ਵੀ ਫਿਕਸ ਨਹੀਂ ਹੈ।
ਵੀਹ ਵੀਹ ਮਾਡਲ ਹੈ ਜੀ, ਟੌਪ ਐਂਡ ਮਾਡਲ ਹੈ ਦੋ ਹਜ਼ਾਰ ਚੌਦਾਂ ਦਾ, ਇੱਕ ਤੀਹ ਵਿਦ ਰਿਕਾਰਡ ਚੱਲੀ ਹੈ ਜੀ, ਕੋਈ ਟੈਕਸੀ ਡਰਿਵਨ ਨਹੀਂ ਹੈ, ਪ੍ਰਾਈਵੇਟ ਕਾਰ ਚੱਲੀ ਹੈ ਔਰ ਫਸਟ ਓਨਰ ਕਾਰ ਹੈ।
ਹੂੰ ਉਹ ਤਾਂ ਕੈਪਟਨ ਸੀਟਸ ਤੋਂ ਹੀ ਪਤਾ ਲੱਗ ਜਾਂਦਾ ਨਾ ਵੀ ਟੈਕਸੀ ਪਰਪਸ ਲਈ ਨਹੀਂ ਵੀ ਚੱਲੀ ਹੋਈ ਹੈ। ਉਹਦੇ ਬਾਅਦ ਆ ਗਈ ਆਪਣੇ ਤੋਂ ਇਹ ਕੀ?
ਕ੍ਰੌਕਸ ਹਾਈ ਹਾਈ ਕ੍ਰਾਸ ਆ ਗਈ ਜੀ, ਦੋ ਹਜ਼ਾਰ ਤੇਈ ਮਾਡਲ, ਚੱਲੀ ਕਾਰ ਤੇਈ ਚੌਵੀ ਹਜ਼ਾਰ ਕਿਲੋਮੀਟਰ ਹੈ ਜੀ, V X ਹੈਗੀ ਹੈ ਜੀ, ਆਪਸ਼ਨਲ ਨਹੀਂ ਹੈ, ਸਿੰਪਲ V X ਹੈ ਵਿਦਆਊਟ ਸਨਰੂਫ, ਹਾਈਬ੍ਰਿਡ ਹੈ।
ਅੱਛਾ, ਹਾਈ ਕ੍ਰਾਸ ਆ ਗਈ। ਹੂੰ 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 ਠੀਕ ਹੈ।
ਇਹਦੀ ਜਿਹੜੀ ਆਸਕਿੰਗ ਹੈਗੀ ਹੈ ਜੀ ਸਾਢੇ ਸਤਾਈ ਲੱਖ ਰੁਪਏ ਹੈ, ਬਾਕੀ ਥੋੜਾ ਬਹੁਤਾ ਇਹਦੇ ਵਿੱਚ ਵੀ ਨੈਗੋਸ਼ੀਏਬਲ ਹੈ। ਇਹਦੇ ਵਿੱਚ ਹੀ ਮੇਰੇ ਕੋਲੇ ਵਾਈਟ ਕਲਰ ਦੀ Z X ਵੀ ਮਿਲ ਜੇਗੀ, ਦੋ ਹਜ਼ਾਰ ਚੌਵੀ, ਦੋ ਮਹੀਨੇ ਪੁਰਾਣੀ ਕਾਰ ਹੈ ਵਾਈਟ ਕਲਰ ਦੀ, ਉਹ ਵੀ ਮੇਰੇ ਕੋਲ ਅਵੇਲੇਬਲ ਹੈ।
ਹੂੰ
ਉਹ ਕਾਰ ਚੱਲੀ ਅਠੱਤੀ ਸੌ ਕਿਲੋਮੀਟਰ।
ਓਕੇ।
ਉਹ ਕਾਰ ਦੀ ਜਿਹੜੀ ਆਸਕਿੰਗ ਹੈਗੀ ਹੈ ਜੀ ਚੌਂਤੀ ਲੱਖ ਰੁਪਏ ਹੈ, ਮਾੜਾ ਮੋਟਾ ਉਹਦੇ ਵਿੱਚ ਵੀ ਨੈਗੋਸ਼ੀਏਬਲ ਹੋ ਜਾਏਗਾ।
ਬਸ ਉਹਦੇ ਵਾਈਟ ਕਲਰ
ਉਹ ਦਾ ਕਲਰ ਵਾਈਟ ਹੈ ਜੀ, ਦੋ ਹਜ਼ਾਰ ਚੌਵੀ Z X।
Z X ਆ ਗਈ, ਠੀਕ ਹੈ। ਉਹਦੇ ਬਾਅਦ ਆ ਗਈ ਵੋਕਸਵੈਗਨ ਦੀ।
Volkswagen ਦੀ ਟਾਈਗਨ ਆ ਗਈ ਜੀ,
ਹੂੰ
ਆਪਣਾ ਇੱਕ ਲੀਟਰ ਇੰਜਨ ਵਾਲੀ ਪੈਟਰੋਲ ਦੀ ਕਾਰ ਹੈ ਜੀ, ਪੰਦਰਾਂ ਲੱਖ ਰੁਪਏ ਦੀ ਨਵੀਂ ਕਾਰ ਹੈ ਜੀ, ਦੋ ਹਜ਼ਾਰ ਚੌਵੀ ਦੇ ਵਿੱਚ ਕਸਟਮਰ ਨੇ ਬਾਈ ਕੀਤੀ ਹੈ, ਮਾਡਲ ਦੋ ਹਜ਼ਾਰ ਤੇਈ ਹੈ, ਚੱਲੀ ਕਾਰ ਹੈਗੀ ਹੈ ਜੀ ਕੁਝ ਦਸ ਬਾਰਾਂ ਹਜ਼ਾਰ ਕਿਲੋਮੀਟਰ।
ਹੂੰ With record.
ਹਾਂਜੀ ਹਾਂਜੀ, ਪੰਜ ਤੋਂ ਛੇ ਮਹੀਨੇ ਪੁਰਾਣੀ ਕਾਰ ਹੈ ਜੀ।
ਹੂੰ
ਇਸ ਕਾਰ ਦੀ ਜਿਹੜੀ ਆਸਕਿੰਗ ਹੈਗੀ ਹੈ ਜੀ, ਉਹ ਹੈਗੀ ਹੈ ਸਾਢੇ ਗਿਆਰਾਂ ਲੱਖ ਰੁਪਈਆ, ਬਾਕੀ ਨੈਗੋਸ਼ੀਏਬਲ ਹੈ ਜੀ।
ਮੌਕੇ ਤੇ ਨੈਗੋਸ਼ੀਏਬਲ ਹੋ ਜਾਊਗਾ, ਟੈਨਸ਼ਨ ਨਹੀਂ ਲੈਣੀ। ਬਲੈਰੋ।
ਅਠਾਰਾਂ ਮਾਡਲ ਕਾਰ ਹੈ ਜੀ, ਓਨਰ ਸੈਕਿੰਡ ਹੈ ਜੀ ਔਰ ਇੱਕ ਲੱਖ ਦੇ ਕਰੀਬ ਕਰੀਬ ਡਰਿਵਨ ਹੈ ਜੀ।
ਹੂੰ ਠੀਕ ਹੈ। ਡਰਾਈਵਨ। ਹੂੰ ਰੇਟ
ਰੇਟ ਇਹਦਾ ਰਹੇਗਾ ਜੀ ਛੇ ਲੱਖ ਪਝੱਤਰ ਹਜ਼ਾਰ ਰੁਪਈਆ।
ਛੇ ਲੱਖ ਪਝੱਤਰ ਹਜ਼ਾਰ।
ਸਮਾਨ ਬਹੁਤ ਜ਼ਿਆਦਾ ਲੱਗਿਆ ਜੀ, ਅਲੋਏ ਵੀਲ, ਟਾਇਰਸ, ਕਾਫੀ ਸਮਾਨ ਲੱਗਿਆ ਜੀ।
ਹੂੰ ਦੇਖਦਾ ਪੀ ਬੀ ਬੱਤੀ ਨੰਬਰ ਆ ਗਿਆ। ਬਾਕੀ ਇੱਧਰੋਂ ਦੀ ਇੱਕ ਵਾਰੀ ਚੈੱਕ ਕਰਵਾਓ। ਅਲੋਏ ਟਾਇਰਸ ਵਗੈਰਾ ਦਾ ਕੰਮ ਪੂਰਾ ਟਿੱਚ ਹੈਗਾ ਵਾ। ਜਿਹੜੇ ਭਰਾ ਨੂੰ ਚਾਹੀਦੀ ਆ ਬਲੈਰੋ, ਚੰਗੀ ਕੰਡੀਸ਼ਨ ਦੇ ਵਿੱਚ ਖੜੀ ਹੋਈ ਆ BERI MOTORS ਤੇ। ਤੇ ਵੀਰੇ ਜਿੱਦਾਂ ਆਪਾਂ ਹੁਣ ਆਹ ਸਾਰਾ ਸਟਾਕ ਕਵਰ ਕੀਤਾ ਵਾ, ਇਹਦੇ ਤੋਂ ਇਲਾਵਾ ਵੀ ਜੇ ਕਿਸੇ ਨੂੰ ਕੋਈ ਗੱਡੀ ਚਾਹੀਦੀ ਹੈ ਤਾਂ ਕਰ ਲਵੇ ਕੰਟੈਕਟ।
ਬਿਲਕੁਲ ਜੀ ਬਿਲਕੁਲ, ਮੇਰੇ ਕੋਲੇ ਮੇਰੀਆਂ ਛੇ ਤੋਂ ਸੱਤ ਗੱਡੀਆਂ ਪਾਈਪਲਾਈਨ ਦੇ ਵਿੱਚ ਨੇ ਜਿਹੜੀਆਂ ਮੇਰੇ ਕੋਲੇ ਆਉਣ ਵਾਲੀਆਂ ਨੇ।
ਹੂੰ
ਮੇਰੀ ਇੱਕ ਦੋ ਹਜ਼ਾਰ ਪੰਦਰਾਂ ਮਾਡਲ ਹੋਂਡਾ ਸਿਟੀ ਆ ਰਹੀ ਹੈ ਜੀ ਵਿਦ ਸਨਰੂਫ।
ਹੂੰ
ਔਰ ਵੀ ਮੇਰੇ ਕੋਲ ਕਸਟਮਰ ਦੀਆਂ ਕਾਫੀ ਕਾਰਾਂ ਹੁੰਦੀਆਂ ਨੇ, ਘੱਟੋ ਘੱਟ ਮੇਰੇ ਕੋਲ ਇਸ ਟਾਈਮ ਪੱਚੀ ਤੋਂ ਤੀਹ ਕਾਰਾਂ ਕਸਟਮਰ ਦੀਆਂ ਖੜੀਆਂ ਨੇ, ਜਿਹੜੀਆਂ ਕਿ ਉਹਨਾਂ ਦੇ ਘਰ ਦੇ ਵਿੱਚ ਉਹ ਮੈਂ ਡਾਇਰੈਕਟ ਡੀਲ ਵੀ ਕਰਵਾ ਦਿੰਦਾ।
ਓਕੇ। ਤੇ ਜੇ ਕਿਸੇ ਨੇ ਆਪਣੀ ਸੇਲ ਕਰਨੀ ਗੱਡੀ?
ਉਹਦੇ ਜਦ ਮਰਜ਼ੀ ਜੀ, ਐਨੀ ਟਾਈਮ ਆਪਣਾ ਤੁਸੀਂ ਆਓ, ਮੋਸਟ welcome ਹੋ।
ਜਦੋਂ ਮਰਜ਼ੀ, ਹੈ ਨਾ? ਠੀਕ ਹੈ। ਬਾਕੀ ਸਕਰੀਨ ਦੇ ਉੱਤੇ ਮੈਂ ਨੰਬਰ ਤੁਹਾਨੂੰ ਪਾਏ ਹੋਏ ਆ, BERI MOTORS ਤੁਸੀਂ ਆਣਾ ਵਾ, ਲੋਕੇਸ਼ਨ ਤੁਹਾਨੂੰ ਦੱਸ ਦਿੰਦਾ ਮੈਂ। ਜਿਹੜਾ ਮੇਰਾ ਕੋਈ ਭਰਾ ਮੁੱਲਾਂਪੁਰ ਵਾਲੀ ਸਾਈਡ ਤੋਂ ਆ ਰਿਹਾ ਵਾ ਤਾਂ ਤੁਸੀਂ ਇੱਕ ਵਾਰੀ ਲੁਧਿਆਣੇ ਸ਼ਹਿਰ ਵੱਲ ਨੂੰ ਜਦੋਂ ਆਉਂਗੇ, ਇਹ ਵਾਲੀ ਪਿੰਡ ਪੈਂਦਾ, ਇਹ ਮੇਨ ਹਾਈਵੇ ਦੇ ਉੱਤੇ ਹੀ ਨਾ ਰਾਈਟ ਸਾਈਡ ਦੇ ਉੱਤੇ ਤੁਹਾਨੂੰ ਬਿੱਗ ਕਾਰ ਬਾਜ਼ਾਰ ਨਾਮ ਦਾ ਬੋਰਡ ਮਿਲ ਜੂਗਾ।
ਇੱਕ ਨੰਬਰ ਗੇਟ, ਇੱਕ ਨੰਬਰ ਹੀ ਹੈ ਨਾ?
ਇੱਕ ਨੰਬਰ।
ਇੱਕ ਨੰਬਰ ਗੇਟ 'ਚ ਜਦੋਂ ਤੁਸੀਂ ਐਂਟਰ ਕਰੋਗੇ, ਐਂਟਰ ਕਰਦੇ ਸਾਰ ਹੀ ਲੈਫਟ ਸਾਈਡ ਤੇ ਤੁਹਾਡੇ BERI motors ਬੋਰਡ ਲੱਗਿਆ ਦਿਖ ਜਾਣਾ ਤੁਹਾਨੂੰ। ਇੱਕ ਵਾਰੀ ਇੱਥੇ ਪਹੁੰਚ ਜਿਓ। ਲੋਕੇਸ਼ਨ ਮੈਂ ਤੁਹਾਨੂੰ ਮੈਂਸ਼ਨ ਕਰੂੰਗਾ ਸਾਰੀ ਡਿਸਕ੍ਰਿਪਸ਼ਨ ਦੇ ਵਿੱਚ ਵੀ।
ਮੇਰੀ ਤੁਹਾਡੇ ਅੱਗੇ ਹੋਰ ਰਿਕੁਐਸਟ ਹੈ ਜੀ, ਕਿਸੇ ਨੂੰ, ਮੇਰੇ ਭਰਾ ਨੂੰ ਕੋਈ ਲਗਜ਼ਰੀ ਕਾਰ ਦੀ ਜਦ ਰਿਕੁਆਇਰਮੈਂਟ ਹੁੰਦੀ ਹੈ, ਅਸੀਂ ਪ੍ਰੋਪਰ ਲਗਜ਼ਰੀ ਕਾਰਾਂ ਦਾ ਕੰਮ ਕਰਦੇ ਹਾਂ।
ਹੂੰ
ਸਾਡੇ ਕੋਲ ਤੁਹਾਨੂੰ A to Z ਜਿੰਨੀਆਂ ਲਗਜ਼ਰੀ ਕਾਰਾਂ ਨੇ, ਬਾਰਾਂ ਮਾਡਲ ਤੋਂ ਲੈ ਕੇ ਚੌਵੀ ਮਾਡਲ ਦੇ ਵਿੱਚ ਵਿੱਚ ਜਿੰਨੀਆਂ ਲਗਜ਼ਰੀ ਕਾਰਾਂ ਨੇ, ਉਹ ਮੈਂ ਸਿੱਧਾ ਕਸਟਮਰ ਟੂ ਕਸਟਮਰ ਡੀਲ ਕਰਵਾਉਂਦੇ ਆ। ਤੁਸੀਂ ਉਹਦੇ ਲਈ ਵੀ ਮੇਰੇ ਕੋਲੋਂ ਪੁੱਛ ਸਕਦੇ ਹੋ। ਮੇਰੇ ਕੋਲ ਤੁਹਾਡੇ ਤੁਹਾਡੇ ਲਈ ਹਰ ਤਰ੍ਹਾਂ ਦੀ ਕਾਰ ਅਵੇਲੇਬਲ ਮਿਲੇਗੀ, A to Z luxury ਕਾਰ ਜਿਹਦੇ ਵਿੱਚ ਆ ਜਾਂਦੀ ਹੈ।
ਠੀਕ ਹੈ, ਕੋਈ ਵੀ ਮਤਲਬ ਕਿ ਹੋਵੇ ਕਿਸੇ ਵੀ ਤਰੀਕੇ,
ਐਨੀ ਕਾਰ ਹੋਏਗੀ, ਮੈਂ ਤੁਹਾਡੀ ਡਾਇਰੈਕਟ ਡੀਲ ਕਰਵਾਵਾਂਗਾ। ਸਿਰਫ ਉਹਦੇ ਵਿੱਚ ਸਾਡੀ ਇੱਕ ਪਰਸੈਂਟ ਕਮਿਸ਼ਨ ਹੁੰਦੀ ਹੈ। ਫੇਸ ਟੂ ਫੇਸ ਡੀਲ ਕਰਾ ਕੇ, ਉਹ ਵੀ ਮੇਰੇ ਨਾਲ ਕੋਈ ਵੀ ਤੁਹਾਡੇ ਨਾਲ ਭਰਾ ਮੇਰੇ ਨਾਲ ਫੋਨ ਤੇ ਗੱਲ ਕਰ ਸਕਦਾ ਉਸ ਚੀਜ਼ ਲਈ।
ਕੋਈ ਵੀ ਕਰ ਸਕਦਾ ਨਾ, ਕਰ ਲਿਓ ਕੰਟੈਕਟ।
ਹਾਂਜੀ ਹਾਂਜੀ
ਇਹ ਵੀ ਤੁਹਾਨੂੰ ਇੱਕ ਚੀਜ਼ ਦੱਸਤੀ ਵੀ ਲਗਜ਼ਰੀ ਸੈਗਮੈਂਟ ਲਈ ਵੀ ਕਈ ਵੀਰ ਆਪਣੇ ਡਿਮਾਂਡ ਕਰਦੇ ਆ, ਲਗਜ਼ਰੀ ਕਾਰਾਂ A to Z available ਹੋ ਜਾਣਗੀਆਂ। ਕਮਿਸ਼ਨ ਦਾ ਸਿਸਟਮ ਉਹਨਾਂ ਨੇ ਤੁਹਾਨੂੰ ਦੱਸਤਾ ਵਾ ਵੀ ਇਹ ਸਾਰਾ ਟਰਾਂਸਪੇਰੈਂਸੀ ਵਾਲਾ ਕੰਮ ਰਹੂਗਾ।
Thank you.
ਬਾਕੀ ਇਹੀ ਸੀ ਸਾਡੀ ਅੱਜ ਦੀ ਵੀਡੀਓ। ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇ ਕਿਸੇ ਭਰਾ ਨੂੰ ਕੋਈ ਕਾਰ ਚਾਹੀਦੀ ਆ, ਇੱਥੇ ਪਹੁੰਚ ਜਿਓ ਇੱਕ ਵਾਰੀ। ਪਹੁੰਚਣਾ ਜ਼ਿਆਦਾ ਪ੍ਰੈਫਰ ਕਰਿਆ ਕਰੋ ਫੋਨ ਨਾਲੋਂ, ਫੋਨ ਦੇ ਉੱਤੇ ਉਹ ਗੱਲਬਾਤ ਨਹੀਂ ਕਰ ਪਾਉਂਦੇ, ਤੇ ਕਿਉਂਕਿ ਜੇ ਪਹੁੰਚੋਗੇ ਤਾਂ ਡਬਲ ਸਪੀਡ ਇਹਨਾਂ ਦੀ ਵੀ ਹੋ ਜਾਂਦੀ ਹੈ, ਹਨਾ। ਬਾਕੀ ਇੱਦਾਂ ਦੀ ਹੋਰ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ, ਇਸ ਚੈਨਲ ਦੇ ਉੱਤੇ ਲੈ ਕੇ ਆਉਂਦੇ ਹੀ ਰਹਿੰਦੇ ਆ। ਤੇ ਜਿਹੜਾ ਕੋਈ ਭਰਾ ਭਰਾ ਨਵਾਂ ਆਇਆ ਆਪਣਾ ਚੈਨਲ ਦੇ ਉੱਤੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। ਤੇ ਜੇ ਕਿਸੇ ਕਾਰ ਬਾਜ਼ਾਰ ਵਾਲੇ ਭਰਾ ਨੇ ਆਪਣੇ ਚੈਨਲ ਦੇ ਥਰੂ ਵੀਡੀਓ ਕਰਵਾਉਣੀ ਆ, ਤਾਂ ਸਾਨੂੰ ਇਹਨਾਂ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਜ਼ਰੂਰ ਕਰਿਓ। ਤੇ ਤਦ ਤੱਕ ਲਈ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਚੰਗਾ ਜੀ, ਸਤਿ ਸ੍ਰੀ ਅਕਾਲ।